ਔਰ ਮੈਂ ਤੁਹਾਨੂੰ ਦੱਸ ਦੇਣਾ ਚਾਹੁੰਦਾ ਵੀ ਕਦੀ ਵੀ ਬਰਦਾਸ਼ਤ ਨਹੀਂ ਕੀਤਾ ਜਾਏਗਾ ਵੀ ਪੰਜਾਬ ਦੇ ਵਿੱਚ ਮਿਨੋਰਟੀਜ਼ ਨੂੰ ਤੰਗ ਕੀਤਾ ਜਾਵੇ, ਪਰੇਸ਼ਾਨ ਕੀਤਾ ਜਾਵੇ ਜਾਂ ਉਹਨਾਂ ਦੀਆਂ ਬੰਦਗੀਆਂ ਰੋਕੀਆਂ ਜਾਣ।
ਹਾਂਜੀ, ਸਾਰਿਆਂ ਨੂੰ ਪਿਆਰ ਭਰੀ ਜੈ ਮਸੀਹ ਦੀ। ਸਵਾਗਤ ਹੈ ਤੁਹਾਡਾ Masihi News Punjabi YouTube channel ਦੇ ਉੱਤੇ। ਜਿਵੇਂ ਤੁਸੀਂ ਜਾਣਦੇ ਹੋ ਕਿ 1 ਜਨਵਰੀ 2026 ਨੂੰ ਪਟਿਆਲੇ ਦੇ ਵਿੱਚ ਹੈ ਜੋ ਪਿੰਡ ਦੇ ਸਰਪੰਚ ਵੱਲੋਂ ਹੈ ਮੌਕੇ ਤੇ ਜੋ ਚਲਦੇ ਮਸੀਹੀ ਸਤਸੰਗ ਨੂੰ ਬੰਦ ਕਰਵਾ ਦਿੱਤਾ ਗਿਆ ਸੀ, ਜਿਸ ਦੇ ਕਾਰਨ isai ਭਾਈਚਾਰੇ ਨੂੰ ਜਿਹੜਾ ਆਪਣਾ ਸਤਸੰਗ ਹੈ, ਕ੍ਰਿਸਮਸ ਦਾ ਪ੍ਰੋਗਰਾਮ ਹੈ, ਉਹ ਦੂਸਰੇ ਕਿਸੇ ਹੋਰ ਚਰਚ ਦੇ ਵਿੱਚ ਕਰਨਾ ਪਿਆ ਸੀ। ਔਰ ਤੁਹਾਨੂੰ ਦੱਸ ਦਈਏ ਕਿ ਹਲੇ ਤੱਕ ਵੀ ਉਹਨਾਂ ਦੋਸ਼ੀਆਂ ਤੇ ਬਣਦੀ ਕਾਰਵਾਈ ਨਹੀਂ ਕੀਤੀ ਗਈ, ਜਿਸ ਦੇ ਉੱਤੇ ਘੱਟ ਗਿਣਤੀ ਕਮਿਸ਼ਨ ਦੇ ਚੇਅਰਮੈਨ ਸ਼੍ਰੀ ਜਤਿੰਦਰ ਮਸੀਹ ਗੋਰਵ ਨੇ ਸਖਤ ਐਕਸ਼ਨ ਲਿਆ ਹੈ। ਉਹਨਾਂ ਨੇ ਪਟਿਆਲੇ ਦੇ ਐਸਐਸਪੀ ਸਾਹਿਬ ਨੂੰ ਵੀ ਇਹ ਨੋਟਿਸ ਭੇਜਿਆ ਹੈ। ਉਹਨਾਂ ਨੇ ਕਿਹਾ ਹੈ ਕਿ ਦੋਸ਼ੀਆਂ ਤੇ ਜਲਦ ਤੋਂ ਜਲਦ ਹੈ ਜੋ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇ। ਤੇ ਘੱਟ ਗਿਣਤੀ ਕਮਿਸ਼ਨ ਦੇ ਚੇਅਰਮੈਨ ਸ਼੍ਰੀ jatinder masih gurab ਨੇ ਇਹ ਵੀ ਕਿਹਾ ਕਿ ਉਸ ਸਮੇਂ ਜੋ ਮੌਕੇ ਤੇ ਉੱਥੇ ਪ੍ਰਸ਼ਾਸਨ ਸੀਗਾ, ਉਹਨਾਂ ਦੇ ਉੱਤੇ ਵੀ ਜੋ ਹੈ ਸਖਤ ਕਾਨੂੰਨੀ ਕਾਰਵਾਈ ਕੀਤੀ ਜਾਵੇ, ਕਿਉਂਕਿ ਉਹਨਾਂ ਨੇ ਜੋ ਹੈ ਆਪਣੀ ਡਿਊਟੀ ਦੇ ਉੱਤੇ ਕੋਤਾਹੀ ਵਰਤੀ ਹੈ। ਸੋ ਦੇਖੋ ਇਸ ਵੀਡੀਓ ਨੂੰ ਤੇ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ ਤੇ ਮਸੀਹ ਸਮਾਜ ਨਾਲ ਜੁੜੀਆਂ ਤਾਜ਼ਾ ਖਬਰਾਂ ਦੇਖਣ ਲਈ ਸਾਡੇ Masihi News Punjabi YouTube channel ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ।
ਸੋ ਸਾਰਿਆਂ ਨੂੰ ਮੇਰੇ ਵੱਲੋਂ ਜੈ ਮਸੀਹ ਦੀ। ਮੈਂ ਪਰਮੇਸ਼ਵਰ ਦਾ ਬਹੁਤ ਬਹੁਤ ਧੰਨਵਾਦ ਕਰਦਾ ਵੀ ਅੱਜ ਦਾ ਦਿਨ ਪਰਮੇਸ਼ਵਰ ਨੇ ਦਿਖਾਇਆ। ਔਰ ਮੇਰੇ ਅਜ਼ੀਜ਼ੋ, ਮੈਂ ਕੁਝ ਗੱਲਾਂ ਅੱਜ ਤੁਹਾਡੇ ਨਾਲ ਸ਼ੇਅਰ ਕਰਨਾ ਚਾਹੁੰਦਾ। ਪਿਛਲੇ ਦਿਨਾਂ ਦੇ ਵਿੱਚ ਪਟਿਆਲਾ ਦੇ ਵਿੱਚ ਅਸੀਂ ਦੇਖਿਆ ਵੀ ਇੱਕ ਮਸੀਹ ਭਾਈਚਾਰੇ ਦਾ ਜਿਹੜਾ ਪ੍ਰੋਗਰਾਮ ਹੋ ਰਿਹਾ ਸੀ, ਨਵੇਂ ਸਾਲ ਦੀ ਬੰਦਗੀ ਹੋ ਰਹੀ ਸੀ, ਉਹਨੂੰ ਕੁਝ ਸ਼ਰਾਰਤੀ ਅਨਸਰਾਂ ਨੇ ਜਿਹੜਾ ਰੋਕਿਆ। ਔਰ ਜਦੋਂ ਮੈਂ ਉਹ ਲਾਈਵ ਦੇਖਿਆ, ਉਸੇ ਟਾਈਮ ਮੈਂ ਜਿਹੜੇ ਸਾਡੇ ਉੱਥੇ ਪਾਸਟਰ ਸਟੀਫਨ ਸੀ, ਉਹਨਾਂ ਨੂੰ ਕਾਲ ਕੀਤੀ। ਆਪ ਮੈਂ ਉਹਨਾਂ ਨੂੰ ਕਾਲ ਕਰਕੇ ਪੁੱਛਿਆ ਵੀ ਕੀ ਸਾਰੀ ਗੱਲਬਾਤ ਆ। ਔਰ ਮੈਂ ਐਸਐਸਪੀ ਸਾਹਿਬ ਨਾਲ ਗੱਲ ਕਰਕੇ ਉੱਥੇ ਪੁਲਿਸ ਅਧਿਕਾਰੀਆਂ ਨੂੰ ਭੇਜਿਆ ਵੀ ਸਾਡੇ ਜਿਹੜੇ ਉੱਥੇ ਭੈਣ ਭਰਾ ਵਾ, ਉਹਨਾਂ ਦੇ ਨਾਲ ਕੋਈ ਲੜਾਈ ਝਗੜਾ ਨਾ ਕਰੇ ਜਾਂ ਉਹਨਾਂ ਨੂੰ ਕੋਈ ਤੰਗੀ ਪੇਸ਼ੀ ਨਾ ਆਵੇ। ਔਰ ਪੁਲਿਸ ਪ੍ਰਸ਼ਾਸਨ ਉੱਥੇ ਪਹੁੰਚਿਆ ਔਰ ਉੱਥੇ ਜਿਹੜੀ ਬੰਦਗੀ ਵੀ ਆ ਇੱਕ ਹੋਰ ਚਰਚ 'ਚ ਕੀਤੀ ਗਈ। ਔਰ ਮੈਨੂੰ ਬਾਅਦ ਦੇ ਵਿੱਚ ਲਾਈਵ 'ਚ ਮੈਂ ਦੇਖਿਆ ਵੀ ਪਾਸਟਰ ਜਿਹੜੇ ਆ, ਉਹਨਾਂ ਨਾਲ ਬਹੁਤ ਬਦਸਲੂਕੀ ਕੀਤੀ ਗਈ, ਬਹੁਤ ਜ਼ਿਆਦਾ ਮਾੜਾ ਚੰਗਾ ਬੋਲਿਆ ਗਿਆ। ਔਰ ਉਹਦਾ ਸਖਤ ਨੋਟਿਸ ਲੈਂਦੇ ਹੋਏ ਮੈਂ ਅੱਜ ਆਪਣੇ ਮਾਈਨੋਰਟੀ ਕਮਿਸ਼ਨ ਦੇ ਮੈਂਬਰ ਸਾਹਿਬਾਨ ਉੱਥੇ ਭੇਜੇ ਨੇ, ਜਿਨ੍ਹਾਂ ਵਿੱਚ ਸੈਮੂਅਲ ਸਹੋਤਾ ਜੀ, ਜੌਨ ਜੋਨੀ ਜੀ, ਸੈਮੂਅਲ ਗਿੱਲ ਜੀ, ਉੱਥੇ ਪਹੁੰਚ ਕੇ ਉਹਨਾਂ ਨੂੰ ਮੈਂ ਕਿਹਾ ਵੀ ਸਾਰੀ ਐਗਜ਼ੈਕਟ ਰਿਪੋਰਟ ਜਿਹੜੀ ਹੈ ਮੇਰੇ ਕੋਲ ਤੁਸੀਂ ਲੈ ਕੇ ਆਓ। ਔਰ ਮੈਂ ਤੁਹਾਨੂੰ ਦੱਸ ਦੇਣਾ ਚਾਹੁੰਦਾ ਵੀ ਕਦੀ ਵੀ ਬਰਦਾਸ਼ਤ ਨਹੀਂ ਕੀਤਾ ਜਾਏਗਾ ਵੀ ਪੰਜਾਬ ਦੇ ਵਿੱਚ ਮਾਈਨੋਰਟੀਜ਼ ਨੂੰ ਤੰਗ ਕੀਤਾ ਜਾਵੇ, ਪਰੇਸ਼ਾਨ ਕੀਤਾ ਜਾਵੇ ਜਾਂ ਉਹਨਾਂ ਦੀਆਂ ਬੰਦਗੀਆਂ ਰੋਕੀਆਂ ਜਾਣ। ਕਿਸੇ ਵੀ ਧਰਮ ਦੇ ਭੈਣ ਭਰਾ ਨੂੰ ਉਹਦੀ ਪ੍ਰੈਕਟਿਸ ਕਰਨ ਤੋਂ ਕੋਈ ਵੀ ਰੋਕ ਨਹੀਂ ਸਕਦਾ, ਕਿਉਂਕਿ ਸਾਨੂੰ ਸੰਵਿਧਾਨ ਜਿਹੜਾ ਵਾ ਇਹ ਇਜਾਜ਼ਤ ਦਿੰਦਾ ਵੀ ਅਸੀਂ ਆਪਣੇ ਧਰਮ ਦਾ ਪ੍ਰਚਾਰ ਪ੍ਰਸਾਰ ਕਰ ਸਕਦੇ ਹਾਂ। ਉਹ ਭਾਵੇਂ ਮੁਸਲਿਮ ਭਾਈਚਾਰਾ ਹੋਵੇ ਜਾਂ ਸਿੱਖ ਭਾਈਚਾਰਾ ਹੋਵੇ ਜਾਂ isai ਭਾਈਚਾਰਾ ਹੋਵੇ, ਜੈਨੀ ਭਾਈਚਾਰਾ ਹੋਵੇ, ਬੁੱਧੀ ਭਾਈਚਾਰਾ ਹੋਵੇ। ਔਰ ਕੱਲ ਮੇਰੇ ਕੋਲ ਮਾਈਨੋਰਟੀ ਕਮਿਸ਼ਨ ਮੇਰੇ ਆਫਿਸ ਦੇ ਵਿੱਚ ਜਿਹੜੇ ਸ਼ਿਕਾਇਤ ਕਰਤਾ ਨੇ, ਉਹਨਾਂ ਨੇ ਸ਼ਿਕਾਇਤ ਵੀ ਕੀਤੀ ਵੀ ਸਾਡੇ ਨਾਲ ਉੱਥੇ ਜ਼ਿਆਦਤੀ ਹੋਈ ਆ, ਔਰ ਉਹਦਾ ਸਖਤ ਨੋਟਿਸ ਲੈਂਦੇ ਹੋਏ ਮੈਂ ਪ੍ਰਸ਼ਾਸਨ ਦੇ ਨਾਲ ਗੱਲ ਕੀਤੀ ਆ ਵੀ ਜਲਦ ਤੋਂ ਜਲਦ ਜਿਹੜਾ ਉੱਥੇ ਮੌਕੇ ਦਾ ਸਰਪੰਚ ਸੀ, ਜਿਹਨੇ ਪਹਿਲਾਂ ਮਨਜ਼ੂਰੀ ਦਿੱਤੀ, ਔਰ ਇਹ ਗੱਲ ਲਾਈਵ ਦੇ ਵਿੱਚ ਮੈਂ ਵੀ ਸੁਣੀ ਆ ਵੀ ਉਹਨਾਂ ਨੇ ਗੱਲ ਕਹੀ ਵੀ ਸਾਨੂੰ ਨਹੀਂ ਪਤਾ ਸੀ ਵੀ ਇੱਥੇ isai ਭਾਈਚਾਰੇ ਦਾ ਪ੍ਰੋਗਰਾਮ ਹੋ ਰਿਹਾ। ਕਿਉਂ isai ਭਾਈਚਾਰੇ ਦਾ ਪ੍ਰੋਗਰਾਮ ਨਹੀਂ ਕੋਈ ਕਰ ਸਕਦਾ? isai ਭਾਈਚਾਰਾ ਕਿਤੇ ਬਾਹਰੋਂ ਆਇਆ ਵਾ? ਉਸ ਸਰਪੰਚ ਤੇ ਵੀ ਪਰਚਾ ਦਰਜ ਹੋਏਗਾ। ਔਰ ਉਹਦੇ ਨਾਲ ਜਿਹੜੇ ਮੈਂਬਰ ਨੇ, ਜਿਹੜੇ ਕਹਿ ਰਹੇ ਨੇ ਵੀ ਹੋਰ ਕਿਸੇ ਧਰਮ ਦਾ ਪ੍ਰੋਗਰਾਮ ਹੋ ਸਕਦਾ ਮਗਰ isai ਭਾਈਚਾਰੇ ਦਾ ਪ੍ਰੋਗਰਾਮ ਨਹੀਂ ਹੋ ਸਕਦਾ, ਉਹਨਾਂ ਤੇ ਵੀ ਪਰਚਾ ਦਰਜ ਹੋਏਗਾ। ਔਰ ਜਿਹੜੇ ਮੌਕੇ ਦੇ ਅਫਸਰ ਨੇ, ਜਿਨ੍ਹਾਂ ਨੇ ਵੀ ਆਪਣੀ ਡਿਊਟੀ ਦੇ ਟਾਈਮ ਦੇ ਉੱਪਰ ਕੁਤਾਹੀ ਕੀਤੀ ਆ, ਉਹਨਾਂ ਦੀ ਵੀ ਡਿਪਾਰਟਮੈਂਟ ਦੀ ਜਿਹੜੀ ਜਾਂਚ ਆ ਖੋਲੀ ਜਾਊਗੀ। ਔਰ ਪੰਜਾਬ ਦੇ ਵਿੱਚ ਮੈਂ ਦੱਸ ਦੇਣਾ ਚਾਹੁੰਦਾ ਵੀ ਅਗਰ isai ਭਾਈਚਾਰੇ ਨੂੰ ਜਾਂ ਮੁਸਲਿਮ ਭਾਈਚਾਰੇ ਨੂੰ ਜਾਂ ਮਾਈਨੋਰਟੀਜ਼ ਨਾਲ ਸੰਬੰਧਿਤ ਜਾਂ ਸਾਡੇ ਕਿਸੇ ਵੀ ਭਾਈਚਾਰੇ ਨੂੰ ਕੋਈ ਤੰਗ ਪਰੇਸ਼ਾਨ ਕਰੇਗਾ, ਉਹ ਬੰਦੇ ਤੇ ਬਣਦੀ ਕਾਨੂੰਨੀ ਕਾਰਵਾਈ ਹੋਏਗੀ ਹੋਏਗੀ। ਮਗਰ ਜਿਹੜੇ ਅਧਿਕਾਰੀ ਨੇ, ਜਿਹੜੇ ਪੁਲਿਸ ਅਫਸਰ ਨੇ, ਜਿਹੜੇ ਸਰਕਾਰੀ ਆਪਣੀ ਬੰਦੇ ਡਿਊਟੀ ਕਰ ਰਹੇ ਨੇ, ਅਗਰ ਡਿਊਟੀ ਨਹੀਂ ਚੰਗੀ ਤਰ੍ਹਾਂ ਕਰਨਗੇ, ਉਹਨਾਂ ਤੇ ਵੀ ਬਣਦੀ ਕਾਨੂੰਨੀ ਕਾਰਵਾਈ ਜ਼ਰੂਰ ਕੀਤੀ ਜਾਵੇਗੀ। ਅਸੀਂ ਕਦੇ ਬਰਦਾਸ਼ਤ ਨਹੀਂ ਕਰਾਂਗੇ ਵੀ ਸਾਡੇ ਲੋਕਾਂ ਨੂੰ ਕੋਈ ਤੰਗ ਪਰੇਸ਼ਾਨ ਕਰੇ, ਕਿਉਂਕਿ ਮਾਈਨੋਰਟੀ ਕਮਿਸ਼ਨ ਜਿਹੜਾ ਵਾ ਉਹ ਪੰਜਾਬ ਸਰਕਾਰ ਨੇ ਜਾਂ ਸੰਵਿਧਾਨ ਨੇ ਇਸੇ ਲਈ ਬਣਾਇਆ ਵੀ ਜਿਹੜੇ ਘੱਟ ਗਿਣਤੀ ਦੇ ਜਿਹੜੇ ਲੋਕ ਨੇ ਉਹਨਾਂ ਦੀ ਰਾਖੀ ਕੀਤੀ ਜਾਵੇ। ਮੈਂ ਦੱਸ ਦੇਣਾ ਚਾਹੁੰਦਾ ਉਹ ਲੋਕਾਂ ਨੂੰ ਵੀ ਜਿਹੜੇ ਮਾਈਨੋਰਟੀਜ਼ ਨੂੰ ਤੰਗ ਕਰਦੇ ਨੇ ਜਾਂ isai ਭਾਈਚਾਰੇ ਨੂੰ ਤੰਗ ਕਰਦੇ ਨੇ, ਵੀ ਤੁਸੀਂ ਸਮਝਦੇ ਹੋ ਵੀ ਮਸੀਹ ਭਾਈਚਾਰੇ ਦੀਆਂ ਬੰਦਗੀਆਂ ਰੋਕ ਦਿਆਂਗੇ ਜਾਂ ਪਾਸਟਰਾਂ ਨੂੰ ਮਾੜਾ ਚੰਗਾ ਬੋਲ ਦਿਆਂਗੇ, ਵੀ ਤੁਹਾਨੂੰ ਕੋਈ ਰੋਕਣ ਵਾਲਾ ਨਹੀਂ ਆ। ਸਖਤ ਤੋਂ ਸਖਤ ਤੁਹਾਡੇ ਤੇ ਕਾਰਵਾਈ ਕੀਤੀ ਜਾਏਗੀ। ਮੈਂ ਹੁਣੇ ਹੀ ਨਿਰਦੇਸ਼ ਦਿੱਤੇ ਨੇ ਐਸਐਸਪੀ ਪਟਿਆਲਾ ਨੂੰ ਵੀ 2 ਦਿਨ ਦੇ ਵਿੱਚ ਵਿੱਚ ਮੈਨੂੰ ਉਹ ਐਫਆਈਆਰ ਦੀ ਕਾਪੀ ਜਿਹੜੀ ਹੈ, ਐਫਆਈਆਰ ਦਰਜ ਕਰਕੇ ਮੈਨੂੰ ਮੇਰੇ ਟੇਬਲ ਤੇ ਪੇਸ਼ ਕੀਤੀ ਜਾਵੇ, ਨਹੀਂ ਤੇ ਬਣਦੀ ਕਾਨੂੰਨੀ ਕਾਰਵਾਈ ਜਿਹੜੀ ਆ ਹੋਰ ਜਿਹੜੇ ਅਧਿਕਾਰੀ ਉਹਨਾਂ ਤੇ ਵੀ ਕੀਤੀ ਜਾਊਗੀ। ਇਹ ਕਦੀ ਅਸੀਂ ਬਰਦਾਸ਼ਤ ਨਹੀਂ ਕਰਾਂਗੇ ਵੀ ਤੁਸੀਂ ਸਾਡੇ ਭੈਣ ਭਰਾਵਾਂ ਨੂੰ ਤੰਗ ਕਰੋ, ਪਰਮੇਸ਼ਵਰ ਦੇ ਦਾਸਾਂ ਨੂੰ ਤੰਗ ਕਰੋ। ਕਿਉਂ ਇਹ ਜੰਗਲ ਰਾਜ ਹੈ ਵੀ isai ਭਾਈਚਾਰਾ ਆਪਣਾ ਪ੍ਰੋਗਰਾਮ ਨਹੀਂ ਇੱਥੇ ਕਰ ਸਕਦਾ? ਕਿਉਂ ਨਹੀਂ ਕਰ ਸਕਦਾ?